ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਸੋ ਅੱਜ ਬੜੀ ਮੰਦਭਾਗੀ ਗੱਲ ਆ, ਜਿਹਦੇ ਕਰਕੇ ਸਾਨੂੰ ਵੀ ਅੱਜ Valmekin Tiger Force ਨੂੰ ਵੀ ਇੱਥੇ ਪਹੁੰਚਣਾ ਪਿਆ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਹਰੀ ਸਿੰਘ ਕਲਿਆਣਪੁਰ ਵਾਲੇ, ਜਿਨ੍ਹਾਂ ਦੇ ਮੈਂ ਸਮਝਦਾ ਕਿ ਬਿਲਕੁਲ ਠੰਡੇ ਸੁਭਾਅ ਦੇ ਇਹ ਬਾਬਾ ਜੀ ਨੇ, ਇਹਨਾਂ ਨੇ ਸ਼ਾਂਤੀ ਦਾ ਪ੍ਰਤੀਕ ਜਿਹੜਾ ਹਮੇਸ਼ਾ ਹੀ ਸਮਾਜ ਦੇ ਵਿੱਚ ਵੰਡਿਆ। ਸੋ ਇਹ ਹਰ ਸ਼ਨੀਵਾਰ ਜਿਹੜਾ ਦਰਬਾਰ ਸਾਹਿਬ ਗੋਲਡਨ ਟੈਂਪਲ ਅੰਮ੍ਰਿਤਸਰ ਉੱਥੇ ਨਤਮਸਤਕ ਹੋਣ ਜਾਂਦੇ ਆ। ਸੋ ਸ਼ਨੀਵਾਰ ਨੂੰ ਉਸੇ ਤਰ੍ਹਾਂ ਹੀ ਉੱਥੋਂ ਜਦੋਂ ਇਹ ਵਾਪਸ ਆ ਰਹੇ ਸੀਗੇ, ਕਰਤਾਰਪੁਰ ਫਾਟਕ ਜੋ ਕਪੂਰਥਲਾ ਰੋਡ ਜਾਂਦਾ ਹੈ, ਸੋ ਉੱਥੇ ਜਦੋਂ ਇਹਨਾਂ ਦੀ ਗੱਡੀਆਂ ਪਹੁੰਚੀਆਂ, ਕਾਫਲਾ ਪਹੁੰਚਿਆ, ਸੋ ਉੱਥੇ ਪਹੁੰਚਦੇ ਹੀ ਜਦੋਂ ਫਾਟਕ ਲੱਗਾ ਦੇਖਿਆ ਤੇ ਇਹਨਾਂ ਦੀ ਗੱਡੀਆਂ ਉੱਥੇ ਰੁਕੀਆਂ। ਉੱਥੇ ਇੱਕ ਵਿਅਕਤੀ ਜੋ ਹਥਿਆਰਬੰਦ ਸੀਗਾ, ਉਸਨੇ ਇਹਨਾਂ ਦੀ ਗੱਡੀਆਂ ਦੇ ਆ ਕੇ ਅੱਗੇ ਹੁੱਲੜਬਾਜ਼ੀ ਕੀਤੀ, ਗਾਲਾਂ ਗਲੋਚ ਕੱਢਣੀਆਂ ਸ਼ੁਰੂ ਕੀਤੀਆਂ। ਸੋ ਇਹਨਾਂ ਵੱਲੋਂ ਜਦੋਂ ਉਹਨੂੰ ਰੋਕਿਆ ਗਿਆ, ਪੁੱਛਿਆ ਗਿਆ ਗਾਲਾਂ ਕਿਉਂ ਕੱਢੀਆਂ ਜਾ ਰਹੀਆਂ, ਸੋ ਉਹ ਹੋਰ ਗਾਲਾਂ ਕੱਢਣ ਦੇ ਸ਼ੁਰੂ ਹੋ ਗਿਆ। ਸੋ ਇਹਨਾਂ ਦੇ ਹੱਥੀਂ ਪੈਣੀ ਸ਼ੁਰੂ ਹੋ ਗਿਆ। ਜਦੋਂ ਇਹਨਾਂ ਨੇ ਉੱਤਰ ਕੇ ਉਹਨੂੰ ਪੁੱਛਿਆ, ਫਿਰ ਵੀ ਬਾਬਾ ਜੀ ਨੇ ਠੰਡੇ ਸੁਭਾਅ ਦੇ ਨਾਲ ਆਪਣੇ ਸੰਗਤਾਂ ਨੂੰ ਕਿਹਾ, ਆਪਣੇ ਜਥੇਬੰਦੀਆਂ ਨੂੰ, ਨਿਹੰਗਾਂ ਨੂੰ ਕਿਹਾ, ਆਪਣੀਆਂ ਖਾਸ ਫੌਜਾਂ ਨੂੰ ਕਿਹਾ ਕਿ ਕੋਈ ਵੀ ਹੱਥ ਨਾ ਚੱਕਿਓ, ਇਹਨੂੰ ਪਹਿਲਾਂ ਪਿਆਰ ਨਾਲ ਪੁੱਛੋ ਵਜ੍ਹਾ ਕੀ ਹੈ ਗਾਲਾਂ ਕੱਢਣ ਦੀ, ਕਿਉਂ ਇਹ ਆਪਣਾ ਰਸਤਾ ਰੋਕ ਰਿਹਾ। ਸੋ ਬੜੇ ਠੰਡੇ ਸੁਭਾਅ ਨਾਲ ਇਹਨਾਂ ਪੁੱਛਿਆ ਔਰ ਉਹਨੇ ਜਦੋਂ ਇਹਨਾਂ ਦੇ ਉੱਪਰ ਹੱਥ ਚੱਕਿਆ, ਸੋ ਉਹ ਉਸ ਤੋਂ ਬਾਅਦ ਜਿਹੜਾ ਮਾਹੌਲ ਜਿਹੜਾ ਤਣਾਅਪੂਰਨ ਹੋਇਆ, ਆਪਸੀ ਜਿਹੜੀ ਹੱਥੋਂ-ਪਾਈ ਹੋਈ ਹੈ। ਮੁਲਾਜ਼ਮ ਉਹ ਆਪਣੇ ਆਪ ਨੂੰ ਦੱਸ ਰਿਹਾ ਸੀਗਾ GRP ਥਾਣੇ ਦਾ, ਰੇਲਵੇ ਪੁਲਿਸ ਦਾ, ਔਰ ਉਹ ਮੁਲਾਜ਼ਮ ਹੋਣ ਦੇ ਨਾਤੇ ਆਪਣੀ ਧੌਂਸ ਦਿਖਾ ਰਿਹਾ ਸੀ। ਬਾਬਾ ਜੀ ਤੇ ਉਹਨਾਂ ਨੇ ਹਮਲਾ ਜਦੋਂ ਕੀਤਾ, ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਹੱਥੋਂ-ਪਾਈ ਹੋਈ ਹੈ, ਉਸ ਤੋਂ ਬਾਅਦ MR ਦੋਨਾਂ ਵੱਲੋਂ ਕੱਟੀਆਂ ਗਈਆਂ। ਮੁਲਾਜ਼ਮ ਨੇ ਵੀ MR ਕਟਾਈ, ਇਧਰੋਂ ਨਿਹੰਗ ਜਥੇਬੰਦੀਆਂ ਦੇ ਵੀ ਨਿਹੰਗਾਂ ਦੇ ਵੀ ਸੱਟਾਂ ਲੱਗੀਆਂ, ਉਹ ਹਾਲੇ ਤੱਕ ਹਸਪੀਟਲ ਸਿਵਲ ਦੇ ਦਾਖਲ ਆ, ਉਹਨਾਂ ਵੱਲੋਂ ਵੀ MR ਕਟਵਾਈ ਗਈ। ਪਰ ਪੁਲਿਸ ਦੀ ਇੰਨੀ ਨਿਖੇਧੀ ਆ, ਪੁਲਿਸ ਨੇ ਪੁਲਿਸ ਦਾ ਸਾਥ ਦਿੱਤਾ, ਉਹਨਾਂ ਨੇ ਆਪਣੇ ਮੁਲਾਜ਼ਮ ਦੀ ਜਿਹੜੀ ਆ ਉਹ ਕਾਰਵਾਈ ਜਿਹੜੀ ਤੁਰੰਤ ਕਰ ਦਿੱਤੀ, FIR ਦਰਜ ਉਹਨਾਂ ਦੇ ਬਾਬੇ ਉਹਨਾਂ ਦੇ ਕਰ ਦਿੱਤੀ ਆ। 7-8 ਅਣਪਛਾਤੇ ਬੰਦਿਆਂ ਤੇ ਜਿਹੜੀ FIR ਦਰਜ ਹੋਈ ਹੈ, ਬਾਬਾ ਜੀ ਦੀ ਗੱਡੀ ਦਾ ਨੰਬਰ ਪਾ ਕੇ FIR ਦਰਜ ਕਰਕੇ ਉਹਨਾਂ ਨੇ GRP ਥਾਣਾ ਜਲੰਧਰ ਦੇ ਵਿੱਚ ਕੱਟੀ ਆ। ਸੋ ਅੱਜ ਅਸੀਂ ਜਲੰਧਰ GRP ਥਾਣਾ ਰੇਲਵੇ ਸਟੇਸ਼ਨ ਜਲੰਧਰ ਦੇ ਵਿੱਚ ਪਹੁੰਚੇ ਆ ਔਰ ਕੱਲ੍ਹ ਦੇ ਸ਼ਾਮ ਦੇ 5 ਵਜੇ ਇੱਥੇ ਦੁਹਾਈ ਅਸੀਂ ਦੇ ਰਹੇ ਹਾਂ ਕਿ ਬਾਬਾ ਜੀ ਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਵੱਲੋਂ ਵੀ ਕ੍ਰੋਸ ਪਰਚਾ ਦਰਜ ਕੀਤਾ ਜਾਵੇ, ਇਸ ਸਾਰੀ ਲੜਾਈ ਦੀ ਜਿਹੜੀ ਹੈ ਤਫਤੀਸ਼ ਕੀਤੀ ਜਾਵੇ। ਮਾਨਯੋਗ SHO ਸਾਹਿਬ, DSP ਸਾਹਿਬ, ਇਹਨਾਂ ਦੀ ਬਣਦੀ ਜ਼ਿੰਮੇਵਾਰੀ ਇਹੀ ਆ ਕਿ ਜਿੱਥੇ ਇਹ ਸਾਰੇ ਘਟਨਾ ਵਾਪਰੀ ਆ, ਉੱਥੇ ਜਾ ਕੇ ਘਟਨਾ ਦਾ ਜਾਇਜ਼ਾ ਕਰਨ, ਉੱਥੇ ਪਤਾ ਕਰਨ ਗਲਤੀ ਕਿਹਦੀ ਆ। ਅਸੀਂ ਨਹੀਂ ਕਹਿੰਦੇ ਕਿ ਸਾਡੇ ਤੇ ਪਰਚਾ ਨਾ ਦਰਜ ਕਰੋ, ਜੇ ਸਾਡੀ ਗਲਤੀ ਆ ਸਾਡੇ ਤੇ ਪਰਚਾ ਦਰਜ ਕਰੋ, ਪਰ ਉਸ ਬੰਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੋ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀਗਾ। ਉਹ ਮੁਲਾਜ਼ਮ ਸਿਰਫ ਉਹਨੇ ਮੁਲਾਜ਼ਮ ਦੀ ਧੌਂਸ ਦੇ ਕੇ ਇਹਨਾਂ ਤੇ ਪਰਚਾ ਕਰਵਾ ਦਿੱਤਾ, ਪਰ ਉਸ ਮੁਲਾਜ਼ਮ ਤੇ ਪਰਚਾ ਹਾਲੇ ਤੱਕ ਦਰਜ ਨਹੀਂ ਹੋਇਆ। ਕੱਲ੍ਹ ਸ਼ਾਮ 5 ਵਜੇ ਬਾਬਾ ਜੀ ਇੱਥੇ ਜਲੰਧਰ ਰੇਲਵੇ ਸਟੇਸ਼ਨ GRP ਥਾਣੇ ਦੇ ਮੂਹਰੇ ਧਰਨਾ ਲਗਾ ਕੇ ਬੈਠੇ ਆ। ਇਹਨਾਂ ਨੂੰ ਆਸ਼ਵਾਸਨ ਪੁਲਿਸ ਵੱਲੋਂ ਦਿੱਤਾ ਗਿਆ ਸੀ ਕਿ ਸਵੇਰੇ 10 ਵਜੇ ਜਿਹੜਾ ਪਰਚਾ ਕ੍ਰੋਸ ਕੀਤਾ ਜਾਊਗਾ। ਹਾਲੇ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ। ਸੋ ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਨੇ, ਇਹਨਾਂ ਨੂੰ ਅਪਸ਼ਬਦਾਂ ਦੀ ਵਰਤੋਂ ਕੀਤੀ ਗਈ, ਇਹਨਾਂ ਦੇ ਬਾਣੇ ਤੇ ਅਪਸ਼ਬਦਾਂ ਦੀ ਵਰਤੋਂ ਹੋਈ ਆ। ਸੋ ਅਸੀਂ ਚਾਹੁੰਦੇ ਹਾਂ 295 ਦੇ ਨਾਲ ਨਾਲ ਇੱਥੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, 302, 307 ਜਿਹੜਾ, ਉਹ ਵੀ ਪਰਚਾ ਦਰਜ ਹੋਣਾ ਚਾਹੀਦਾ। ਔਰ ਨਾ ਹੋਇਆ ਤੇ Valmekin Tiger Force ਇਹਨਾਂ ਦੇ ਨਾਲ ਆ, ਹੋਰ ਵੀ ਵਾਲਮੀਕੀ ਸਮਾਜ ਇਹਨਾਂ ਦੇ ਨਾਲ ਆ। ਜਿੰਨਾ ਵੀ ਸਾਡੇ ਕੋਲ ਹੋਊਗਾ ਇਕੱਠ ਮੱਠ ਲੈ ਕੇ ਅਸੀਂ ਇਹਨਾਂ ਦੇ ਨਾਲ ਪਹੁੰਚਾਂਗੇ ਔਰ ਅਸੀਂ ਸੰਘਰਸ਼ ਕਰਨ ਲਈ ਪ੍ਰੋਪਰ ਤਿਆਰ ਆ, ਕਿਉਂਕਿ ਅਸੀਂ ਇਸ ਕੁੱਲ ਦੇ ਵਿੱਚੋਂ ਜਦੋਂ ਹਮੇਸ਼ਾ ਹੀ ਸੰਘਰਸ਼ ਕਰਕੇ ਸਾਨੂੰ ਸਭ ਕੁਝ ਮਿਲਿਆ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਅੱਜ ਇਹ ਭਾਰਤ ਦਾ ਕਾਨੂੰਨ ਬਣਿਆ। ਕਾਨੂੰਨ ਸਭ ਲਈ ਇੱਕੋ ਜਿਹਾ ਹੋਣਾ ਚਾਹੀਦਾ। ਇਹ ਨਹੀਂ ਕਿ ਜੇ ਸਰਕਾਰੀ ਮੁਲਾਜ਼ਮ ਆ ਉਹ, ਜੇ ਪੁਲਿਸ ਦਾ ਮੁਲਾਜ਼ਮ ਆ ਤੇ ਉਹਦੇ ਹੀ ਸੁਣਵਾਈ ਕੀਤੀ ਜਾਵੇ, ਦੂਸਰੇ ਬੰਦੇ ਨੂੰ ਪੁੱਛਿਆ ਨਾ ਜਾਵੇ। ਸੋ ਮੇਰੀ ਬੇਨਤੀ ਆ GRP ਥਾਣੇ SHO ਅਤੇ ਡਿਪਟੀ ਸਾਹਿਬ ਨੂੰ ਕਿ ਬਾਬਾ ਜੀ ਦੇ ਜੋ ਪਰਚਾ ਦਰਜ ਕੀਤਾ, ਕੈਂਸਲ ਕੀਤਾ ਜਾਵੇ। ਜਿਹੜਾ ਉਸ ਮੁਲਾਜ਼ਮ ਨੇ ਬਦਸਲੂਕੀ ਕੀਤੀ ਆ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ, ਪਰਚਾ ਦਰਜ ਕੀਤਾ ਜਾਵੇ। 1 ਘੰਟੇ ਦਾ ਅਸੀਂ ਸਮੇਂ ਦੇ ਰਹੇ ਹਾਂ ਔਰ ਜੇ ਸਾਡੀ ਸੁਣਵਾਈ ਨਾ ਹੋਈ ਤਾਂ ਫਿਰ ਜਿਹੜਾ ਇੱਥੇ ਵੱਡਾ ਇਕੱਠ ਦੇਖਣ ਨੂੰ ਮਿਲੂਗਾ। ਇਹ ਰੋਡ ਵੀ ਜਾਮ ਹੋਊਗਾ, ਟ੍ਰੇਨਾਂ ਵੀ ਰੁਕਣਗੀਆਂ ਤੇ ਜਿਹਦੀ ਜ਼ਿੰਮੇਵਾਰ ਖੁਦ ਪ੍ਰਸ਼ਾਸਨ, ਪੁਲਿਸ, GRP ਥਾਣਾ ਹੋਊਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈਕਾਰੇ ਗਜਾਵੇ, ਫਤਿਹ ਪਾਵੇ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਸਾਹਿਬ ਜਨ ਭਾਵੇ, ਫਤਿਹ ਪਾਵੇ।